ਮਾਤਾ।
ਹਾਂ ਪੁੱਤ।
ਉਹ ਲੈ ਚਲ ਇਹ ਵੀ ਵਧੀਆ ਆਏ ਹੋਏ ਨੇ, ਕਰੀ ਸਲਾਹ ਸਲੂ ਫਿਰ ਕੀ ਦੇਣਾ ਫਿਰ?
ਆ ਤੇਰੇ ਬਾਪੂ ਗੱਲ ਹੁਣ ਮੈਂ ਕਿਹਾ ਕਰ ਲਾ ਸਲਾਹ ਹਨਾ, ਵੀ ਵਿਆਹ ਹੈ ਹੁਣ ਆਪਣਾ ਕਰਕੇ ਆਪਾਂ।
ਪਹਿਲਾਂ ਫਰਿੱਜ ਦਿੱਤਾ ਤਾ।
ਹਾਂ ਹਾਂ, ਦੇ ਲੈ।
ਹਾਂ, ਉਹਨਾਂ ਨੇ ਆਪਣੀ ਗੁੱਡੀ ਨੂੰ ਇਹਨੂੰ ਫਿਰ- ਡਿੰਪਲ ਨੂੰ ਫਰਿੱਜ ਦਿੱਤਾ ਤਾ।
ਚਾਚੇ ਹੁਣਾਂ ਨੇ ਫਰਿੱਜ ਦਿੱਤਾ ਤਾ।
ਚਲੋ ਫਿਰ ਆਪਾਂ ਏਸੀ ਲਾ ਦਿੰਦੇ ਨਾਲ ਫਰਿੱਜ ਦੇ, ਹੈਂ,
ਹਾਂ,
ਆਪਾਂ ਹਾਂ ਮੈਂ ਕਹਿੰਦਾ ਆਪਾਂ ਹਾਂ ਹਾਂ।
ਇੰਨਾ ਕੁ ਤਾਂ ਫਰਜ਼ ਬਣਦਾ ਹੈ।
ਫਿਰ ਦੇਖੋ ਆਪਣੇ ਵੀ ਕਮਜ਼ੋਰੀ ਤੀ, ਜਦ ਉਹਨਾਂ ਨੇ ਮਦਦ ਕਰੀ ਹੈ।
ਫਿਰ ਜਦ ਕਮਜ਼ੋਰੀ ਤੀ, ਚਲੋ ਹੁਣ ਤਾਂ ਸਮੇਂ ਦਾ ਫਰਕ ਆ ਨਾ ਅੱਗੇ ਨਾਲੋਂ।
ਹਾਂ, ਬਿਲਕੁਲ ਸਹੀ ਹੈ। ਨਾਲੇ
ਹਾਂ
ਕੀ ਦੇਣਾ ਹੈ?
ਨਹੀਂ ਉਸ ਟਾਈਮ
ਉਹ ਕੁਝ ਨਹੀਂ, ਉਹ ਚਾਚੇ ਦੀ ਕੁੜੀ ਦਾ ਵਿਆਹ ਹੈ ਨਾ ਹੁਣ, ਉਹਨਾਂ ਨੇ ਜਦ ਡਿੰਪਲ ਦਾ ਵਿਆਹ ਕਰਿਆ ਤਾ ਆਪਾਂ ਨੇ ਫਰਿੱਜ ਦਿੱਤੀ ਦੀ ਫਰਿੱਜ।
ਹਾਂ। ਲੈ,
ਹੁਣ ਆਪਾਂ ਸਲਾਹ ਕਰਦੇ ਹਾਂ ਫਰਿੱਜ ਤਾਂ ਦੇਣੀ ਓ ਦੇਣੀ ਹੈ, ਨਾਲ ਏਸੀ ਵੀ ਦੇ ਦਾਂਗੇ,
ਏਸੀ ਦੇ ਦਿੰਨੇ ਆ ਭਾਬੀ ਹੁਣ।
ਉਹ ਫਿਰ ਮੈਂ ਕਿਹਾ
ਹਾਂ।
ਹਾਂ,
ਦੋ ਚੀਜ਼ਾਂ ਦੇ ਦਿੰਨੇ ਆ।
ਵੀ ਭਾਈ ਬੱਚੇ ਏਸੀ ਦੇ ਦਿੰਦੇ ਆ।
ਉਹ ਬਸ ਕਰੋ।
ਕਿਉਂ?
ਉਹ ਸ਼ਰੀਕਾਂ ਨੂੰ ਦੇਣ ਦਾ ਕੀ ਫਾਇਦਾ ਉਂਝੇ ਦੱਸ ਫਰਿੱਜ ਦੇ ਦੇਣੇ, ਤੁਸੀਂ ਰਹਿਣ ਦੇ ਪਰੇ। ਉਹ ਛੋਟੇ ਮੋਟੇ ਦਸ ਕੁ ਹਜ਼ਾਰ ਰੁਪਇਆ ਦੇ ਛੱਡਿਓ ਉਂਝੇ।
ਭਾਬੀ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ?
ਕਿਉਂ?
ਤੁਹਾਨੂੰ ਐ ਪਤਾ ਉਸ ਟਾਈਮ ਚਾਚੇ ਤੇ ਕੀ ਹਾਲ ਸੀਗਾ? ਪਰ ਫੇਰ ਵੀ ਉਹਨੇ ਮੈਨੂੰ ਇੰਨਾ ਮਹਿੰਗਾ ਫਰਿੱਜ ਲੈ ਕੇ ਦਿੱਤਾ ਸੀ ਵਿਆਹ ਤੇ।
ਐ ਨਹੀਂ ਹੁੰਦਾ ਲਖਵਿੰਦਰ, ਦੇਖ ਤੁਹਾਡੇ ਰਿਵਾਜ ਹੋਰ ਆ, ਸਾਡੇ ਰਿਵਾਜ ਹੋਰ ਆ।
ਪੁੱਤ ਇੰਨਾ ਕੁ ਤਾਂ ਦੇਣਾ ਪਊਗਾ, ਫਰਜ਼ ਬਣਦਾ, ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ ਹੈ।
ਹਾਂ, ਇਹ ਭਾਈਆਂ ਵੰਡ ਹੈ ਦੇਖ, ਖਾ ਕਰਨੀ ਪੈਂਦੀ ਹੈ। ਇੱਕ ਦੂਜੇ ਦੀ ਮਦਦ ਨਹੀਂ ਕਰਾਂਗੇ, ਜੇ ਕਿ ਤੁਹਾਡੇ ਨਹੀਂ ਕਰਦੇ ਹੋਣੇ, ਤੂੰ ਉੱਥੇ ਦੇ ਰਿਵਾਜ ਉੱਥੇ ਰੱਖ।
ਹੂੰ।
ਜਿਹੜੇ ਸਾਡੇ ਉਰੇ ਦੇ ਰਿਵਾਜ ਆ, ਅਸੀਂ ਤਾਂ ਦੇਖ ਕਰਨਾ ਹੈ।
ਸਾਡੇ ਤਾਂ ਇੱਕ ਦੂਜੇ ਦੀ ਭੈਣ ਭਾਈ ਦੀ ਬਹੁਤ ਮਦਦ ਕਰਦੇ ਨੇ ਵਿਆਹ ਸ਼ਾਦੀ ਦੇ ਵਿੱਚ।
ਹਾਂ,
ਉਹ ਕਹਾਵਤ ਹੈ ਸੁਣੀ ਹੋਣੀ ਬਜ਼ੁਰਗਾਂ ਦੀ ਵੀ ਅਹ ਸਰੀ ਅਹ ਸਿਰ ਦੁੱਖ ਸੁ- ਸ਼ਰੀਕਾਂ ਦਾ ਦਾਣਾ ਸਿਰ ਦੁੱਖ ਦੇ ਵੀ ਖਾਣਾ।
ਬਿਲਕੁਲ।
ਹਾਂ ਲੈ, ਉਹੀ ਤਾਂ ਗੱਲ ਹੈ।
ਸ਼ਰੀਕੇ ਦਾ ਦਾਣਾ ਸਿਰ ਦੁੱਖ ਦੇ ਵੀ ਖਾਣਾ। ਇਹ
ਉਹ ਫਿਰ
ਹਾਂ,
ਤਾਂ ਹੁਣ
ਵੇਖਿਆ ਤੁਸੀਂ ਆਪੇ ਤੇ ਕਹਿ ਰਹੇ ਨਾ ਵੀ ਸ਼ਰੀਕ, ਫਿਰ ਸ਼ਰੀਕ ਨੇ ਉਹ।
ਆਏ ਹਾਏ, ਉਹ ਕਹਾਵਤ ਹੈ।
ਉਹ ਹੈ ਤਾਂ ਆਪਣੀ ਨੇ, ਆਹ ਲੋਕ
ਆਪਣੇ ਹੀ ਹੈ।
ਹੈ ਤਾਂ ਆਪਣੇ ਨੇ ਨਾ,
ਬਣਾ ਦਿੰਦੇ ਨੇ ਸ਼ਰੀਕ ਤਾਂ।
ਜਦ ਹੁਣ ਉਹਨਾਂ ਨੇ ਦਿੱਤਾ ਹੈ, ਉਹ ਆਪਾਂ ਨੂੰ, ਆਹ ਕੁੜੀ ਨੇ ਵਰਤਿਆ ਕਰਿਆ, ਹੁਣ ਆਪਾਂ ਨਹੀਂ ਦਵਾਂਗੇ?
ਆਪਣਾ ਵੀ ਫਰਜ਼ ਬਣਦਾ ਨਾ
ਫਿਰ ਉਹ ਤੇ ਉਹਨਾਂ ਦੀ
ਬਿਲਕੁਲ ਸਹੀ।
ਇੱਕ ਚੀਜ਼ ਡਬਲ ਦਈਏ।
ਆਪਣੀ ਮਰਜ਼ੀ ਸੀ ਨਾ, ਉਹਨਾਂ ਦੀ ਆਪਣੀ ਮਰਜ਼ੀ
ਉਹ ਤੂੰ ਬਸ
ਨਹੀਂ, ਆਪਣੀ ਮਰਜ਼ੀ
ਸੀ।
ਚੁੱਪ ਕਰਕੇ ਬਹਿ ਜਾ, ਦੇਣਾ ਆਪਾਂ ਤਾਂ ਬਸ।
ਦੀ ਗੱਲ, ਆਪਣੀ ਗੱਲ ਆਪਣੀ ਮਰਜ਼ੀ ਦੀ ਗੱਲ ਨਹੀਂ ਹੁੰਦੀ ਨਾਲੇ
ਚੱਲ ਲਾਣੇਦਾਰ,
ਹਾਂ ਠੀਕ ਹੈ,
ਭਾਬੀ।
ਚੱਲ ਪ੍ਰਾਹੁਣੇ ਬੈਠ ਤੂੰ, ਅ-
ਮਰਜ਼ੀ ਨਹੀਂ ਹੁੰਦੀ ਪੁੱਤ, ਜਿਹੜਾ
ਚੱਲ ਆ।
ਅਸੀਂ ਆਉਨੇ ਆ, ਅਸੀਂ ਕਰਕੇ ਆਉਨੇ ਆ ਆਪਣਾ ਫਰਿੱਜ ਤੇ ਏਸੀ
ਨਿਉਂਦਾ ਹੁੰਦਾ ਬੜਾ ਕਰਕੇ ਪਾਈਦਾ ਹੁੰਦਾ ਹੈ।
ਵੀਰੇ, ਤੁਸੀਂ
ਦਾ।
ਹਾਂ,
ਵਧੀਆ ਵਾਲਾ ਏਸੀ ਲੈ ਕੇ ਆਇਓ।
ਹਾਂ, ਨਾ ਨਾ ਵਧੀਆ ਕਰਕੇ ਆਵਾਂਗੇ। ਆ ਲਾਣੇਦਾਰ।
ਕੱਲ ਨੂੰ ਤੇਰੇ ਗੁੱਡੀ ਹੋਊਗੀ, ਕੱਲ ਨੂੰ ਉਹ ਹੋਰ ਫਿਰ ਹੋਰ ਵੱਧ ਕਰ ਦੇਣਗੇ। ਇਹ ਤਾਂ ਭਾਈਆਂ ਦੀ ਉਹ ਹੁੰਦੀ ਹੁੰਦੀ ਆ।
ਲਟਾਈ ਜੋ
ਇੱਕ ਦੂਜੇ ਦੀ ਮਦਦ ਹੀ ਹੁੰਦੀ ਹੈ।
ਹਾਂ, ਇਹ ਲਟਾਉਣ ਵਾਲੀ ਗੱਲ ਨਹੀਂ ਹੈਗੀ।
ਲਟਾਈ ਜੋ ਮੈਨੂੰ ਕੀ ਨਾ।
ਦੇਖੀ, ਸਹੀ ਗੱਲ ਆ ਹਨਾ ਬੇਬੇ?
ਲੈ ਚਾਰ ਦਿਨਾਂ ਤੋਂ ਆ ਕੇ, ਹਾਂ ਚਾਰ ਦਿਨਾਂ ਤੋਂ ਆ ਕੇ।
ਭਾਬੀ ਦਾ ਸੱਚੀ ਦਿਮਾਗ ਖਰਾਬ ਹੈ। ਇਹ ਆਪਦੇ ਘਰੇ ਤਾਂ ਕਿਸੇ ਨਾਲ ਵਰਤਦੇ ਨਹੀਂ, ਤੇ ਅਸੀਂ ਅਸੀਂ ਸ਼ੁਰੂ ਤੋਂ ਇਕੱਠੇ ਰਹੇ ਹੋਏ ਆ।
ਹਾਂ, ਤੇ ਕਿੰਨੇ ਪੰਡ ਪਾਉਂਦੀ ਆ ਹੈਂ।
ਕਰੀ ਜਾਂਦੇ, ਜਿਹੜਾ ਆਪਣਾ ਫਰਜ਼ ਹੈ ਨਾ, ਮੇਰੀ ਗੱਲ ਸੁਣ, ਉਹ ਆਪਾਂ ਪੂਰਾ ਕਰਨਾ।
ਹਾਂ,
ਨਾਲੇ ਨਾ ਤੂੰ ਭੈਣ ਨੂੰ ਵਧੀਆ ਕੱਪੜੇ ਲੈ ਕੇ ਦੇਈਂ ਵਰੀਆਂ ਵਾਲੇ।
ਨਾ ਨਾ, ਹਾਂ ਤੇਰੇ ਨਾਲ ਤੇਰੇ ਜੋਗਾ ਵੀ ਉਹ ਇੰਨਾ ਕੁਛ ਕਰੀ ਬੈਠੇ ਆ ਹੁਣ ਵੀ।
ਮੈਨੂੰ ਉਹੀ ਪਤਾ ਨਾ। ਚਲੋ ਆ ਜਾਓ ਜੀ, ਮੈਂ ਅੰਦਰ ਤੁਹਾਨੂੰ ਚਾਹ ਬਣਾ ਦਾਂ।
ਹਾਂ, ਪ੍ਰਾਹੁਣੇ ਜੋਗਾ, ਤੇਰੇ ਜੋਗਾ। ਹਾਂ, ਬੜਾ ਪਲਾ ਬੁਕੇ, ਅਸੀਂ ਵੀ ਆਉਂਦੇ ਹਾਂ।
ਹਾਂ ਮੰਮੀ, ਨਾਲ ਤੁਹਾਨੂੰ ਵੀ ਲਿਆ ਕੇ ਦਿੰਦੀ ਹਾਂ।
ਹਾਂ ਆਉਂਦੀ ਹਾਂ ਪੁੱਤ, ਮੈਂ ਇੱਥੇ ਆ ਜਾਂਦੀ ਅੰਦਰੇ।